ਪਰਾਲੀ ਨੂੰ ਅੱਗ ਲਾਉਣ ਨੂੰ ਲੈ ਕੇ ਪੁਲਿਸ ਤੇ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਖੇਤਾਂ ਦੇ ਵਿੱਚ ਜਾ ਵੜੇ ਨੇ ਤੇ ਕੁਝ ਪਿੰਡਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ। ਪੁਲਿਸ ਤੇ ਪ੍ਰਸ਼ਾਸਨ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆਏ। ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕੇਸ ਦਰਜ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਪੁਲਿਸ ਨੇ ਚੌਵੀ ਕੇਸ ਦਰਜ ਕੀਤੇ ਨੇ, ਜਿੱਥੇ ਫਿਰੋਜ਼ਪੁਰ ਦੇ ਐਸਪੀਡੀ ਰਣਧੀਰ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵਧਦੇ ਨਜ਼ਰ ਆਏ। ਇਸੇ ਦੌਰਾਨ ਪੁਲਿਸ ਨੇ ਚੌਵੀ ਮਾਮਲੇ ਦਰਜ ਕੀਤੇ ਨੇ। ਉਹਨਾਂ ਦੱਸਿਆ, ਡਿਪਟੀ ਕਮਿਸ਼ਨਰ ਦੇ ਵੱਲੋਂ ਪਰਾਲੀ ਨਾ ਸਾੜਨ ਦੇ ਹੁਕਮ ਦਿੱਤੇ ਗਏ। ਅਜੇ ਵੀ ਕਈ ਥਾਵਾਂ ਤੇ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ, ਜਿਸ ਸੰਬੰਧੀ ਕੇਸ ਦਰਜ ਕੀਤੇ ਗਏ।
ਮਾਨਯੋਗ ਡੀਸੀ ਫਿਰੋਜ਼ਪੁਰ ਸ੍ਰੀ ਰਾਜੀਵ ਧੀਮਾਨ ਵੱਲੋਂ ਜਿਹੜੇ ਆਰਡਰ ਸੀਗੇ ਕਿ ਪਰਾਲੀ ਵਿੱਚ ਅੱਗ ਨਹੀਂ ਲਾਉਣਾ ਹੈ, ਇਸ ਸਿਲਸਿਲੇ ਵਿੱਚ ਅੱਜ ਪੂਰੇ ਫਿਰੋਜ਼ਪੁਰ ਵਿੱਚ ਚੌਵੀ ਪਰਚੇ ਦਰਜ ਹੋਏ ਨੇ ਤੇ ਜਿਹੜੀ ਧਾਰਾ ਲਾਈ ਗਈ ਹੈ ਉਹ ਹੈਗੀ ਇੱਕ ਸੌ ਅਠਾਸੀ ਧਾਰਾ। ਤੇ ਮੇਰੀ ਆਹ ਬੇਨਤੀ ਹੈ ਲੋਕਾਂ ਤੋਂ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ, ਇਸ 'ਤੇ ਜਿਹੜਾ ਪੋਲਿਊਸ਼ਨ ਹੈ ਉਹ ਹੁੰਦਾ ਹੈ ਤੇ ਜਿਹੜਾ ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਸਪੈਸ਼ਲਾਈਜ਼ਡ ਮਸ਼ੀਨ ਦਿੱਤੇ ਗਏ ਨੇ, ਉਹ ਮਸ਼ੀਨ ਰਾਹੀਂ ਪਰਾਲੀ ਦਾ ਨਿਪਟਾਰਾ ਕਰਨ। ਧੰਨਵਾਦ ਜੀ।
ਪਰਾਲੀ ਨੂੰ ਅੱਗ ਲਾਉਣ ਨੂੰ ਲੈ ਕੇ ਪੁਲਿਸ ਤੇ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਖੇਤਾਂ ਦੇ ਵਿੱਚ ਜਾ ਵੜੇ ਨੇ ਤੇ ਕੁਝ ਪਿੰਡਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ। ਪੁਲਿਸ ਤੇ ਪ੍ਰਸ਼ਾਸਨ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆਏ। ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕੇਸ ਦਰਜ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਪੁਲਿਸ ਨੇ ਚੌਵੀ ਕੇਸ ਦਰਜ ਕੀਤੇ ਨੇ, ਜਿੱਥੇ ਫਿਰੋਜ਼ਪੁਰ ਦੇ ਐਸਪੀਡੀ ਰਣਧੀਰ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵਧਦੇ ਨਜ਼ਰ ਆਏ। ਇਸੇ ਦੌਰਾਨ ਪੁਲਿਸ ਨੇ ਚੌਵੀ ਮਾਮਲੇ ਦਰਜ ਕੀਤੇ ਨੇ। ਉਹਨਾਂ ਦੱਸਿਆ, ਡਿਪਟੀ ਕਮਿਸ਼ਨਰ ਦੇ ਵੱਲੋਂ ਪਰਾਲੀ ਨਾ ਸਾੜਨ ਦੇ ਹੁਕਮ ਦਿੱਤੇ ਗਏ। ਅਜੇ ਵੀ ਕਈ ਥਾਵਾਂ ਤੇ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ, ਜਿਸ ਸੰਬੰਧੀ ਕੇਸ ਦਰਜ ਕੀਤੇ ਗਏ।
ਮਾਨਯੋਗ ਡੀਸੀ ਫਿਰੋਜ਼ਪੁਰ ਸ੍ਰੀ ਰਾਜੀਵ ਧੀਮਾਨ ਵੱਲੋਂ ਜਿਹੜੇ ਆਰਡਰ ਸੀਗੇ ਕਿ ਪਰਾਲੀ ਵਿੱਚ ਅੱਗ ਨਹੀਂ ਲਾਉਣਾ ਹੈ, ਇਸ ਸਿਲਸਿਲੇ ਵਿੱਚ ਅੱਜ ਪੂਰੇ ਫਿਰੋਜ਼ਪੁਰ ਵਿੱਚ ਚੌਵੀ ਪਰਚੇ ਦਰਜ ਹੋਏ ਨੇ ਤੇ ਜਿਹੜੀ ਧਾਰਾ ਲਾਈ ਗਈ ਹੈ ਉਹ ਹੈਗੀ ਇੱਕ ਸੌ ਅਠਾਸੀ ਧਾਰਾ। ਤੇ ਮੇਰੀ ਆਹ ਬੇਨਤੀ ਹੈ ਲੋਕਾਂ ਤੋਂ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ, ਇਸ 'ਤੇ ਜਿਹੜਾ ਪੋਲਿਊਸ਼ਨ ਹੈ ਉਹ ਹੁੰਦਾ ਹੈ ਤੇ ਜਿਹੜਾ ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਸਪੈਸ਼ਲਾਈਜ਼ਡ ਮਸ਼ੀਨ ਦਿੱਤੇ ਗਏ ਨੇ, ਉਹ ਮਸ਼ੀਨ ਰਾਹੀਂ ਪਰਾਲੀ ਦਾ ਨਿਪਟਾਰਾ ਕਰਨ। ਧੰਨਵਾਦ ਜੀ।
ਪਰਾਲੀ ਨੂੰ ਅੱਗ ਲਾਉਣ ਨੂੰ ਲੈ ਕੇ ਪੁਲਿਸ ਤੇ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਖੇਤਾਂ ਦੇ ਵਿੱਚ ਜਾ ਵੜੇ ਨੇ ਤੇ ਕੁਝ ਪਿੰਡਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ। ਪੁਲਿਸ ਤੇ ਪ੍ਰਸ਼ਾਸਨ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆਏ। ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕੇਸ ਦਰਜ ਕੀਤਾ ਗਿਆ।
ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਪੁਲਿਸ ਨੇ ਚੌਵੀ ਕੇਸ ਦਰਜ ਕੀਤੇ ਨੇ, ਜਿੱਥੇ ਫਿਰੋਜ਼ਪੁਰ ਦੇ ਐਸਪੀਡੀ ਰਣਧੀਰ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਫਿਰੋਜ਼ਪੁਰ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵਧਦੇ ਨਜ਼ਰ ਆਏ। ਇਸੇ ਦੌਰਾਨ ਪੁਲਿਸ ਨੇ ਚੌਵੀ ਮਾਮਲੇ ਦਰਜ ਕੀਤੇ ਨੇ। ਉਹਨਾਂ ਦੱਸਿਆ, ਡਿਪਟੀ ਕਮਿਸ਼ਨਰ ਦੇ ਵੱਲੋਂ ਪਰਾਲੀ ਨਾ ਸਾੜਨ ਦੇ ਹੁਕਮ ਦਿੱਤੇ ਗਏ। ਅਜੇ ਵੀ ਕਈ ਥਾਵਾਂ ਤੇ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ, ਜਿਸ ਸੰਬੰਧੀ ਕੇਸ ਦਰਜ ਕੀਤੇ ਗਏ।
ਮਾਨਯੋਗ ਡੀਸੀ ਫਿਰੋਜ਼ਪੁਰ ਸ੍ਰੀ ਰਾਜੀਵ ਧੀਮਾਨ ਵੱਲੋਂ ਜਿਹੜੇ ਆਰਡਰ ਸੀਗੇ ਕਿ ਪਰਾਲੀ ਵਿੱਚ ਅੱਗ ਨਹੀਂ ਲਾਉਣਾ ਹੈ, ਇਸ ਸਿਲਸਿਲੇ ਵਿੱਚ ਅੱਜ ਪੂਰੇ ਫਿਰੋਜ਼ਪੁਰ ਵਿੱਚ ਚੌਵੀ ਪਰਚੇ ਦਰਜ ਹੋਏ ਨੇ ਅਤੇ ਜਿਹੜੀ ਧਾਰਾ ਲਾਈ ਗਈ ਹੈ ਉਹ ਹੈਗੀ ਇੱਕ ਸੌ ਅਠਾਸੀ ਧਾਰਾ। ਅਤੇ ਮੇਰੀ ਆਹ ਬੇਨਤੀ ਹੈ ਲੋਕਾਂ ਤੋਂ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ, ਇਸ 'ਤੇ ਜਿਹੜਾ ਪੋਲਿਊਸ਼ਨ ਹੈ ਉਹ ਹੁੰਦਾ ਹੈ ਅਤੇ ਜਿਹੜਾ ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਸਪੈਸ਼ਲਾਈਜ਼ਡ ਮਸ਼ੀਨ ਦਿੱਤੇ ਗਏ ਨੇ, ਉਹ ਮਸ਼ੀਨ ਰਾਹੀਂ ਪਰਾਲੀ ਦਾ ਨਿਪਟਾਰਾ ਕਰਨ। ਧੰਨਵਾਦ ਜੀ।